ਪਿਆਰ ਭਰੀ ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਆਪਾਂ ਲੈ ਕੇ ਆਏ ਅੱਜ ਟਰਾਲੇ ਤਾਰਾ ਸਿੰਘ ਬਿਲਗੇ ਵਾਲਿਆਂ ਦੇ। ਕਿਸੇ ਨੇ ਐਡ ਲਾਉਣੀ ਆ ਤਾਂ ਵੀ ਪੋਸਟਰ ਦੇ ਨੰਬਰ ਚੱਲੀ ਜਾਂਦਾ, ਪੰਜ ਤੋਂ ਸੱਤ ਫੁੱਟ ਮਾ ਭੇਜ ਦਿਆ ਕਰੋ। ਲਾਇਕ, ਸ਼ੇਅਰ, ਕਮੈਂਟ ਕਰ ਦਿਆ ਕਰੋ, ਚੈਨਲ ਸਬਸਕ੍ਰਾਈਬ ਕਰ ਦਿਓ। ਅੱਜ ਵੀਰੇ ਆਪਾਂ ਸਾਰੇ ਟਰਾਲੇ ਤਾਰਾ ਸਿੰਘ ਬਿਲਗੇ ਵਾਲਿਆਂ ਦੀ ਫੈਕਟਰੀ ਵਾਲੇ ਕੰਪਨੀ ਦੇ ਲੈ ਕੇ ਆਏ ਆ। ਵੀਰੇ ਆਹ ਚਾਲੀ ਫੁੱਟਾ ਟਰਾਲਾ ਚਾਲੀ ਫੁੱਟ ਤੋਂ ਲੈ ਕੇ ਤੇ ਆਪਾਂ ਬਣਾ ਸਕਦੇ ਗਿਆਰਾਂ ਫੁੱਟ ਤਾਈਂ, ਗਿਆਰਾਂ ਫੁੱਟ ਤੋਂ ਲੈ ਕੇ ਚਾਲੀ ਫੁੱਟ ਤਾਈਂ। ਫੋਨ ਉਹ ਬੰਦਾ ਲਾਵੇ ਕਿਹਨੇ ਟਰਾਲਾ ਬਣਾਉਣਾ ਵੀਰ, ਇਹਨਾਂ ਨੂੰ ਨਾ ਪਰੇਸ਼ਾਨ ਕਰੇ ਬੰਦਾ ਫੋਨ ਲਾ ਲਾ ਕੇ, ਸਵਾਦ ਨਾ ਲਵੇ ਕੋਈ ਵੀ। ਕਿਹਨੇ ਸਾਈ ਦੇਣੀ ਆ ਉਹ ਬੰਦਾ ਫੋਨ ਲਾਵੇ ਇਹਨਾਂ ਨੂੰ। ਆ ਵੀਰੇ ਤਾਰਾ ਸਿੰਘ ਬਿਲਗੇ ਵਾਲਿਆਂ ਦੇ ਟਰਾਲੇ ਆ, ਗਿਆਰਾਂ ਫੁੱਟ ਤੋਂ ਲੈ ਕੇ ਤੇ ਚਾਲੀ ਫੁੱਟ ਤਾਈਂ ਟਰਾਲੇ ਬਣਾਉਂਦੇ ਆ। ਲੈਫਟ ਵਾਲਾ ਬਣਵਾ ਲਓ, ਕੋਈ ਬਣਵਾ ਲਓ, ਕਿੰਨੇ ਫੁੱਟਾ ਮਰਜ਼ੀ ਲੈਫਟ ਵਾਲਾ ਬਣਾ ਲਓ। ਆਹ ਨੰਬਰ ਉੱਤੇ ਚੱਲੀ ਜਾਂਦਾ। ਦਸ ਇੰਚੀ ਗਾਡਰ ਹੁੰਦੇ ਆ, ਦਸ ਨੜੀ ਹੱਬ ਹੁੰਦੀ ਆ, ਟਾਟਾ ਦਾ ਮਾਲ ਹੁੰਦਾ ਸਾਰਾ ਤੇ ਡਬਲ ਧੁਰੇ ਵਾਲੇ ਹੁੰਦੇ ਆ। ਪੀਟਕੋ ਸ਼ਾਫਟ ਵਾਲੇ ਟਰਾਲੇ ਬਣਾਉਂਦੇ ਆ ਇਹ ਤੇ ਦੂਜੇ ਵੀ ਬਣਾਉਂਦੇ ਆ। ਕਿਹੋ ਜਿਹੇ ਮਰਜ਼ੀ ਬਣਾ ਸਕਦੇ ਆ, ਕਿਹੋ ਜਿਹਾ ਗੁੜ ਪਾਏਗਾ ਉਹ ਜਿਹਾ ਮਿੱਠਾ। ਤੇ ਬਹੁਤ ਵਧੀਆ ਟਰਾਲੇ, ਦਸ ਇੰਚੀ ਗਾਡਰ ਹੁੰਦੇ, ਦਸ ਨੜੀ ਹੱਬ ਹੁੰਦੇ ਆ, ਰੇਲ ਦਾ ਹਿੱਸਾ ਹੁੰਦਾ, ਟੂਕੇ ਦਾ ਰੰਗ ਕੀਤਾ ਹੁੰਦਾ। ਵਧੀਆ ਕੁਆਲਿਟੀ ਟਰਾਲੇ ਦੀ, ਫਰਮੇ ਦਾ ਹੀ ਫਰਕ ਆ ਇਹਨਾਂ ਦੀ। ਟਰਾਲੇ ਰਲਦੇ ਹੀ ਨਹੀਂ ਕਿਸੇ ਨਾਲ, ਇਹਨਾਂ ਦੇ ਟਰਾਲੇ ਰਲਦੇ ਨਹੀਂ ਕਿਸੇ ਨਾਲ। ਤਾਰਾ ਸਿੰਘ ਬਿਲਗਾ, ਇਹਨਾਂ ਦਾ ਦੋ ਨੰਬਰ ਚੱਲੀ ਜਾਂਦੇ ਸਕਰੀਨ ਦੇ ਉੱਤੇ। ਤੇ ਕਿਹੜੇ ਬੰਦੇ ਨੇ ਬਣਵਾਉਣਾ ਫੋਨ ਉਹ ਬੰਦਾ ਲਾਵੇ, ਹੋਰ ਬੰਦਾ ਨਾ ਲਾਵੇ। ਮੈਂ ਵਾਰ-ਵਾਰ ਇਹੀ ਗੱਲ ਆਣਾ, ਇਹ ਵੀਰਾਂ ਨੇ ਇਹ ਗੱਲ ਆਖੀ ਆ ਬੇ ਵੀ ਜੇ ਇਹ ਬਹੁਤ ਵਧੀਆ ਕੰਮ ਕਰਦੇ ਆ। ਦਸ ਇਹ ਲੈਫਟ ਵਾਲੇ ਟਰਾਲੇ ਵੀ ਬਣਾ ਦਿੰਦੇ, ਜੇ ਕਿਸੇ ਵੀਰ ਭਾਈ ਨੇ ਬਣਾਉਣੇ ਆ ਭਲਾ ਦੀ ਤੂੰ ਤੀਹ ਫੁੱਟਾ ਟਰਾਲਾ ਲੈਫਟ ਵਾਲਾ ਬਣਵਾ ਲਓ। ਕੁਆਲਿਟੀ ਦਾ ਲੋਹਾ ਲਾਉਂਦੇ, ਟਾਟਾ ਸੇਲ ਦਾ ਮਾਲ ਲਾਉਂਦੇ ਆ। ਵੀਰਾਂ ਨੇ ਟਰਾਲੇ ਖਰੀਦੇ, ਉਹ ਵੀਰ ਆ, ਉਹ ਵੀਰ ਸਰਦਾਰ ਪੱਗ ਵਾਲਾ, ਬਹੁਤ ਵਧੀਆ ਟਰਾਲੇ ਬਣਾਉਂਦੇ ਆ। ਕਿਸੇ ਵੀਰ ਭਾਈ ਨੇ ਲੈਣੇ ਵੀ ਤਾਂ ਸੰਪਰਕ ਕਰ ਸਕਦੇ। ਮੰਜਾ ਛੰਜਾ ਲਾਉਂਦੇ ਆ। ਜੇ ਆਪਾਂ ਟਰਾਲਾ ਪੰਜ ਲੱਖ ਦਾ ਬਣਾਵਾਂਗੇ ਤੇ ਇਹਨਾਂ ਇਹਨਾਂ ਦੀ ਭਰਾ ਦੀ ਤੁਣੀ ਦੋ ਸਾਲ ਚਲਾ ਕੇ ਪੰਜ ਲੱਖ ਦਾ ਵਿਕ ਜਾਣਾ ਟਰਾਲਾ। ਇਹਨਾਂ ਦੀ ਫਰਮੇ ਦਾ ਹੀ ਫਰਕ ਆ, ਨਾ ਕਿਸੇ ਦਾ ਟਰਾਲੇ ਦੀ ਬਣਤਰ ਵਾਲੇ ਇਹਨਾਂ ਦੀ। ਤਾਰਾ ਸਿੰਘ ਬਿਲਗੇ ਵਾਲੇ ਪਹਿਲਾਂ ਤੋਂ ਹੀ ਮਸ਼ਹੂਰ ਆ, ਸਾਰੇ ਆਲ ਇੰਡੀਆ 'ਚ ਮਸ਼ਹੂਰ ਹੀ ਆ। ਤੇ ਸਿਫਤ ਤਾਂ ਆਪਾਂ ਪੂਰੀ ਕਹਿੰਦੇ ਬਹੁਤ ਵਧੀਆ, ਹਰ ਇੱਕ ਚੀਜ਼ ਕਿਹੜੀ ਆਖੇਗਾ ਉਹ ਚੀਜ਼ ਲਾਉਣਗੇ। ਲਾਈਟਾਂ ਸ਼ਾਈਟਾਂ ਦੂਜੇ ਟਰਾਲੇ ਦੀਆਂ ਜਗਦੀਆਂ ਹੁੰਦੀਆਂ, ਦੀਂਹਦੀਆਂ ਨਹੀਂ। ਆਹ ਵੇਖ ਲਓ, ਕੁਆਲਿਟੀ ਦੀਆਂ ਲਾਈਟਾਂ ਲਾਉਂਦੇ ਆ ਇਹ। ਜੇ ਆਪਾਂ ਪੀਟਕੋ ਸ਼ਾਫਟ ਟਰਾਲਾ ਬਣਾਉਣਾ ਉਹ ਵੀ ਬਣਾ ਦਿੰਦੇ ਆ ਇਹ। ਦੂਜਾ ਕਿਹੋ ਜਿਹਾ ਆਖੋਗੇ ਜਾਲੀ ਬੈੱਡ ਨੂੰ ਲਾਉਣੀ ਉਹ ਵੀ ਲਾ ਦਿੰਦੇ ਆ, ਜੇ ਨਹੀਂ ਲਾਉਣੀ ਤਾਂ ਵੀ ਆ। ਕਿਹੋ ਜਿਹਾ ਗੁੜ ਪਾਏਗਾ ਉਹ ਜਿਹਾ ਮਿੱਠਾ ਟਰਾਲਾ ਬਣਾ ਦਿੰਦੇ ਆ। ਸੈਂਟਰ 'ਚੋਂ ਇਹਨਾਂ ਦਾ ਬੈੱਡ ਖੁੱਲ੍ਹਦਾ ਹੁੰਦਾ, ਪਹਿਲਾਂ ਤੋਂ ਇਹਨਾਂ ਨੇ ਕਾਢ ਕੱਢੀ ਸੀ। ਮੱਛੀ ਹੁੱਕ ਦੀ ਇਹਨਾਂ ਨੇ ਕਾਢ ਕੱਢੀ ਸੀ ਟਰਾਲੇ ਦੀ ਦੂਜਾ। ਤੇ ਪਹਿਲਾਂ ਤੋਂ ਮਸ਼ਹੂਰ ਆ ਇਹ। ਇਹ ਕਹਿੰਦੇ ਹੈ ਨਹੀਂ ਸੱਤਰ ਤੋਂ ਕੰਮ ਕਰਦੇ ਟਰਾਲਿਆਂ ਦਾ। ਜੇ ਕਿਸੇ ਵੀਰ ਭਾਈ ਨੇ ਬਣਾਉਣੇ ਆ ਵੇਲੋ ਲਾਈਟਾਂ ਸ਼ਾਈਟਾਂ ਜਗਦੀਆਂ, ਪੂਰੇ ਜਗਮਗ ਜਗਮਗ ਕਰਦੇ ਆ। ਟੂਕੇ ਦਾ ਰੰਗ ਹੁੰਦਾ, ਦਸ ਇੰਚੀ ਗਾਡਰ ਹੁੰਦੇ, ਦਸ ਨੜੀ ਹੱਬ ਹੁੰਦੇ, ਟਾਟਾ ਦਾ ਮਾਲ ਹੁੰਦਾ ਸਾਰਾ। ਤੇ ਲੇਜ਼ਰ ਕੱਟਦਾ ਸਾਰਾ ਮਾਲ ਕੱਟਦੇ ਆ ਇਹ। ਤੇ ਲੇਜ਼ਰ ਕੱਟਦਾ ਬੈੱਡ ਬਣਨਾ ਸਾਰਾ, ਕੰਪਿਊਟਰ ਸਿਸਟਮ ਦੇ ਬਣਨਾ ਬੈੱਡ।
ਕੰਪਿਊਟਰ ਸਿਸਟਮ ਦੇ ਲੈ ਟਰਾਲਾ ਬਣਨਾ, ਪੀਟਕੋ ਸ਼ਾਫਟ ਵਾਲਾ ਟਰਾਲਾ ਵੀ ਬਣਾ ਸਕਦੇ ਹਾਂ ਆਪਾਂ। ਆਹ ਲੋਗੋ ਆ ਨਿਊ ਹੋਲੈਂਡ ਦਾ, ਅਤੇ ਪੀਟਕੋ ਸ਼ਾਫਟ ਦਾ ਟਰਾਲਾ ਵੀ ਬਣਾਉਂਦੇ ਆ ਇਹ। ਅਤੇ ਡਬਲ ਧੁਰਾ ਲਾਉਣਾ, ਸਿੰਗਲ ਧੁਰਾ ਲਾਉਣਾ, ਅਤੇ ਗਿਆਰਾਂ ਫੁੱਟ ਤੋਂ ਲੈ ਕੇ ਇਹ ਪੰਜ ਫੁੱਟ ਵਾਲੀਆਂ ਟਰਾਲੀਆਂ ਵੀ ਬਣਾ ਦਿੰਦੇ। ਸਾਡੀਆਂ ਜੀਪ ਵਾਲੀਆਂ ਬਣਾਉਣੀਆਂ ਹੋਣ, ਉਹ ਵੀ ਬਣਾ ਦਿੰਦੇ ਆ। ਅਤੇ ਉਹ ਗਿਆਰਾਂ ਫੁੱਟ ਤੋਂ ਲੈ ਕੇ ਅਤੇ ਚਾਲੀ ਫੁੱਟ ਤਾਈਂ ਟਰਾਲੇ ਬਣਾ ਦਿੰਦੇ ਤਾਰਾ ਸਿੰਘ ਬਿਲਗੇ ਵਾਲੇ। ਇਹਨਾਂ ਵੀਰਾਂ ਨਾਲ ਸੰਪਰਕ ਕਰ ਸਕਦੇ ਆ। ਕਿਹੜੇ ਵੀਰ ਨੇ ਟਰਾਲੇ ਵੱਖ ਵੱਖ ਟਰਾਲਾ, ਕਿਹੜਾ ਤੁਹਾਡੇ ਟਰਾਲਾ ਪਸੰਦ ਆ ਗਿਆ, ਉਹਦੀ ਇਹਨਾਂ ਨੂੰ ਫੋਟੋ ਪਾ ਸਕਦੇ ਆ ਨੰਬਰ 'ਤੇ, ਬੁੱਕ ਕਰਾ ਸਕਦੇ ਉੱਥੇ ਜਾ ਕੇ। ਅਤੇ ਬੁੱਕ ਕਰਾ ਕੇ ਅਤੇ ਛੇਆਂ ਮਹੀਨਿਆਂ ਦੀ ਜਾਂ ਤਿੰਨਾਂ ਮਹੀਨਿਆਂ ਦੀ ਤੁਹਾਨੂੰ ਟਾਈਮ ਦੇਣਗੇ, ਕਿਹੋ ਜਿਹਾ ਕੱਸ ਆ ਉਹ ਜਿਹਾ ਤੁਸੀਂ ਜਾ ਕੇ ਟਰਾਲੇ ਇਹ ਕੰਮ ਕਰਾ ਸਕਦੇ ਆ। ਇਹਨਾਂ ਦਾ ਟਰਾਲੇ ਦੀ ਇੱਕ ਸਿਫਤ ਆ ਵੀ ਆਪਾਂ ਜੇ ਟਰਾਲਾ ਛੇ ਲੱਖ ਦਾ ਬਣਾਵਾਂਗੇ, ਦੋ ਸਾਲ ਚਲਾ ਕੇ ਛੇ ਲੱਖ ਦਾ ਹੀ ਵਿਕ ਜਾਣਾ। ਇੱਕ ਇਹਨਾਂ ਦੇ ਟਰਾਲੇ ਦਾ ਰੰਗ ਨਹੀਂ ਫਿਰਦਾ। ਮੈਂ ਵੀਡੀਓ ਰੋਜ਼ ਬਣਾਉਣਾ, ਪੁਰਾਣੇ ਟਰਾਲੇ ਦੀਆਂ ਹੀ ਬਣਾਉਣਾ, ਇਹਨਾਂ ਦੇ ਰੰਗ ਨਹੀਂ ਫਿਰਦਾ, ਟੂਕੇ ਦਾ ਰੰਗ ਹੁੰਦਾ। ਜੇ ਕਿਸੇ ਵੀਰ ਭਾਈ ਨੇ ਬਣਾਉਣੇ, ਵੀਰਾਂ ਦੇ ਦੋ ਮਾਲਕਾਂ ਦੇ ਨੰਬਰ ਸਕਰੀਨ 'ਤੇ ਚੱਲੀ ਜਾਂਦੇ, ਵੀਰਾਂ ਸੰਪਰਕ ਕਰ ਸਕਦੇ ਆ। ਬਹੁਤ ਵਧੀਆ ਕੰਮ ਕਰਦੇ ਆ। ਪੀਟਕੋ ਸ਼ਾਫਟ ਬਣਾਓ, ਕਿਹੜਾ ਮਰਜ਼ੀ ਟਰਾਲਾ ਬਣਾਓ, ਡਬਲ ਧੁਰਾ ਬਣਾਓ, ਦੂਜਾ ਬਣਾਓ। ਪਚਵੰਜਾ ਇੰਚ, ਛਪੰਜਾ ਇੰਚ ਇਹਨਾਂ ਦੀ ਮੱਛੀ ਹੁੱਕ ਹੁੰਦੀ ਤਾਂ ਨੂੰ, ਪਹਿਲੀ ਕਾਢ ਇਹਨਾਂ ਨੇ ਕੱਢੀ ਦੀ। ਲਾਈਟਾਂ ਸ਼ਾਈਟਾਂ ਸਭ ਕੁਝ ਲਾ ਕੇ ਦਿੰਦੇ ਆ, ਟਾਇਰ ਸ਼ਾਇਰ ਪਾ ਕੇ ਰੇਲ ਦਾ ਹਿੱਸਾ ਪਾਉਂਦੇ ਆ ਇਹ। ਇੱਕ ਸੋਲਾਂ ਇੰਚੀ ਟਰਾਲੇ, ਸੋਲਾਂ ਫੁੱਟੇ ਟਰਾਲੇ ਦਾ ਰੇਲ ਦਾ ਹਿੱਸਾ ਪਾਉਂਦੇ ਆ। ਚੱਲ ਸੈਂਟਰ 'ਚੋਂ ਬੈੱਡ ਖੁੱਲ੍ਹਦਾ ਹੋਊਗਾ ਇਹਨਾਂ ਦੇ ਹਰ ਇੱਕ ਟਰਾਲੇ ਦਾ ਹੀ। ਭਲਾਂ ਦੇ ਆਪਾਂ ਰੱਖਣੇ ਆ ਅਤੇ ਬੈੱਡ ਇਕੱਠਾ ਕਰਕੇ ਰੱਖਿਆ ਜਾਂਦਾ, ਸੈਂਟਰ 'ਚੋਂ ਖੁੱਲ੍ਹ ਜਾਂਦਾ। ਹੁਣ ਆਪਾਂ ਲਾਈਟਾਂ ਸ਼ਾਈਟਾਂ ਵੇਖੀਏ, ਤਾਰਾ ਸਿੰਘ ਬਿਲਗਾ ਲਿਖਿਆ ਵਾ ਉੱਤੇ ਹਰ ਇੱਕ ਟਰਾਲੇ ਦੇ ਉੱਤੇ। ਕਿਹੜਾ ਟਰਾਲਾ ਤੁਹਾਡੇ ਪਸੰਦ ਆ ਗਿਆ, ਉਸੇ ਟਰਾਲੇ ਦਾ ਸਕਰੀਨ ਸ਼ਾਟ ਲੈ ਕੇ ਪਾ ਦਿਓ। ਦਸ ਇੰਚੀ ਗਾਡਰ ਹੁੰਦੇ, ਦਸ ਨੜੀ ਹੱਬ ਹੁੰਦੀ, ਰੇਲ ਦਾ ਹਿੱਸਾ ਹੁੰਦਾ ਅਤੇ ਟਾਟਾ ਸੇਲ ਦਾ ਮਾਲ ਹੁੰਦਾ। ਬਹੁਤ ਵਧੀਆ ਕੰਮ ਕਰਦੇ। ਕਿਸੇ ਵੀਰ ਭਾਈ ਨੇ ਲੈਣੇ, ਵੀਰਾਂ ਸੰਪਰਕ ਕਰ ਸਕਦੇ ਆ। ਬੁੱਕ ਕਰਾਉਣ ਵਾਸਤੇ ਨੰਬਰ ਉੱਤੇ ਸਕਰੀਨ 'ਤੇ ਚੱਲੀ ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ ਆ। ਅਸਲੀ ਤਾਂ ਬਈ ਕੋਲੇ ਜਾ ਕੇ ਉੱਥੇ ਬੁੱਕ ਕਰਾ ਕੇ ਆਓ, ਕਿਹੜਾ ਫੋਨ ਲਾ ਕੇ ਲੋਕੇਸ਼ਨ ਕਰ ਲੈ ਲਓ ਇਹਨਾਂ ਤੋਂ। ਅਤੇ ਇਹਨਾਂ ਦਾ ਫੇਸਬੁੱਕ ਦਾ ਪੇਜ ਵੀ ਆ, ਤਾਰਾ ਸਿੰਘ ਬਿਲਗਾ ਫੇਸਬੁੱਕ ਦਾ ਪੇਜ ਵੀ ਆ, ਤੁਸੀਂ ਉਹ ਵੀ ਫੋਲੋ ਕਰ ਸਕਦੇ ਆ, ਉੱਥੇ ਫੋਟੋਆਂ ਵੇਖ ਸਕਦੇ ਆ। ਜਾਲੀ ਲਵਾਉਣੀ ਬੈੱਡ 'ਤੇ ਲਵਾ ਲਓ, ਨਹੀਂ ਲਵਾਉਣੀ ਨਾ ਲਵਾਓ। ਬਹੁਤ ਵਧੀਆ ਬੇਲਚੇ, ਵੀਲ ਕਵਰ, ਲਾਈਟਾਂ ਸ਼ਾਈਟਾਂ, ਐਲ ਈ ਡੀ ਡਿੱਪਰ, ਰੱਸੇ ਕਸਣ ਵਾਲਾ ਪੂਰਾ ਵਧੀਆ ਲੱਗਿਆ ਹੁੰਦਾ। ਕੁੰਡੀਆਂ ਛੁੰਡੀਆਂ, ਜੇ ਦੋ ਟਰੈਕਟਰ ਮੂਹਰੇ ਪਾਉਣੇ ਆ ਸਾਈਡਾਂ ਦੇ, ਉਹ ਵੀ ਨਰੋਈਆਂ ਪੂਰੀਆਂ ਕੁੰਡੀਆਂ ਲਾਉਂਦੇ ਆ ਇਹ। ਅਤੇ ਬਹੁਤ ਵਧੀਆ ਕੰਮ ਕਰਦੇ ਆ। ਅਤੇ ਕਿਸੇ ਵੀਰ ਭਾਈ ਨੇ ਲੈਣੇ, ਵੀਰਾਂ ਦਾ ਬਹੁਤ ਵਧੀਆ ਸੁਭਾਅ, ਪੂਰਾ ਬਹਿ ਬਹਿ ਕੇ ਗੱਲਬਾਤ ਕਰਦੇ ਸਾਰੀ, ਅਤੇ ਫਿਰ ਟਰਾਲਾ ਬਣਾਉਂਦੇ ਆ। ਤਿੰਨ ਚਾਰ ਮਹੀਨੇ ਲੱਗ ਜਾਂਦੇ ਆ, ਬੁਕਿੰਗ ਹੁੰਦੀ ਆ ਅਤੇ ਕਰਕੇ ਅਤੇ ਫਿਰ ਟਰਾਲਾ ਬਣ ਜਾਂਦਾ। ਅਤੇ ਬਹੁਤ ਵਧੀਆ ਵੀਡੀਓ ਲਾਇਕ, ਸ਼ੇਅਰ, ਕਮੈਂਟ ਕਰ ਦਿਓ, ਭਰਾ ਬਣ ਕੇ ਸ਼ੇਅਰ ਕਰ ਦਿਓ ਤੁਸੀਂ, ਤੁਹਾਡੇ ਭਰਾਵਾਂ ਦੇ ਸਿਰ 'ਤੇ ਚੱਲਣਾ ਚਾਹੀਦਾ ਰਹੋ। ਅਤੇ ਤਾਰਾ ਸਿੰਘ ਬਿਲਗੇ ਵਾਲਿਆਂ ਦੇ ਟਰਾਲੇ ਲੈ ਕੇ ਆਏ ਆ। ਅਤੇ ਆਪਾਂ ਅੱਜ ਸੋਲਾਂ ਫੁੱਟ ਤੋਂ ਇਹ ਹੈਗੇ ਆ ਸੋਲਾਂ, ਅਠਾਰਾਂ, ਗਿਆਰਾਂ, ਬਾਰਾਂ ਨਾ ਸੋਲਾਂ, ਚੌਦਾਂ, ਅਠਾਰਾਂ ਤੇ ਸੋਲਾਂ, ਇਹ ਸਾਰੇ ਉਹ ਰਲਵੇਂ ਤਲਵੇਂ ਟਰਾਲੇ ਆ। ਜੇ ਕਿਸੇ ਵੀਰ ਭਾਈ ਨੇ ਲੈਣੇ ਤਾਂ ਆਪਾਂ ਐਡ ਕਰਨ ਵਾਸਤੇ ਇਹਨਾਂ ਦੀ ਫੋਟੋਆਂ ਲਈਆਂ ਦੀ ਤੇ ਕਿੰਨੇ ਫੁੱਟਾ ਮਰਜ਼ੀ ਟਰਾਲਾ ਬਣਾ ਸਕਦੇ ਹਾਂ ਆਪਾਂ। ਅਠਾਰਾਂ ਬਣਾਓ, ਵੀਹ ਪਾਓ, ਬਾਈ ਬਣਾਓ, ਪੱਚੀ ਬਣਾਓ, ਤੀਹ ਬਣਾਓ। ਤੇ ਆਹ ਵੇਖੋ ਬੈੱਡ ਦੀ ਕਿਹੜੀ ਇੱਕ ਤੁਹਾਨੂੰ ਮੈਂ ਹੋਰ ਗੱਲ ਦੱਸਦਾ ਵੀ ਚੁਣੀ ਜੇ ਦੂਜਾ ਉੱਤੇ ਤਰਪਾਲ ਪਾਉਣਾ ਤੇ ਬੈੱਡ ਛੋਟਾ ਵੱਡਾ ਵੀ ਬਣਵਾ ਸਕਦੇ ਆ। ਕਿਹੋ ਜਿਹਾ ਆਖੇਗਾ ਉਹੋ ਜਿਹਾ ਬਣਾ ਦਿੰਦੇ ਚੀਜ਼ ਇਹ। ਕਿਹੋ ਜਿਹੀ ਚੀਜ਼ ਦੀ ਮੰਗ ਕਰਦੇ ਹਾਂ ਆਪਾਂ, ਉਹੋ ਜਿਹੀ ਚੀਜ਼ ਬਣਾ ਦਿੰਦੇ ਆ। ਬਹੁਤ ਇਹਨਾਂ ਦਾ ਵਿਚਾਰਿਆਂ ਦਾ ਦੂਜਾ ਇਹ ਵੀਰਾਂ ਦਾ ਬਹੁਤ ਮਸ਼ਹੂਰ ਨਾਂ ਤੁਹਾਨੂੰ ਪਤਾ ਹੀ ਆ ਸਾਰਿਆਂ ਨੂੰ, ਤਾਰਾ ਸਿੰਘ ਬਿਲਗਾ। ਤੇ ਵੀਡੀਓ ਲਾਇਕ, ਸ਼ੇਅਰ, ਕਮੈਂਟ ਕਰ ਦਿਓ। ਥੱਲੇ ਤਾਰੇ ਸ਼ਾਰੇ, ਲਾਈਟਾਂ ਸ਼ਾਈਟਾਂ ਸਭ ਕੁਝ ਲਾ ਕੇ ਦਿੰਦੇ ਆ। ਜੇ ਕਿਸੇ ਵੀਰ ਕੋ ਕੋਤਾ ਕਰਨਾ, ਕੋਤਾ ਕਰ ਲਓ, ਆਪਦਾ ਸਮਾਨ ਲਿਆ ਕੇ ਦੇਣਾ, ਆਪਦਾ ਸਮਾਨ ਲਿਆ ਕੇ ਦੇ ਦਿਓ। ਲੋਹਾ ਇਹਨਾਂ ਦਾ ਆਪਦਾ ਹੁੰਦਾ ਟਾਟਾ ਦਾ। ਵੀਡੀਓ ਲਾਇਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ, ਚੈਨਲ ਸਬਸਕ੍ਰਾਈਬ ਕਰੋ।